ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਪਾਣੀ ਦਾ ਵੱਡਾ ਵਹਿਣ ਵਗਦਾ। ਇਸ ਵਗਦੇ ਵਹਿਣ ਦੇ ਵਿੱਚੋਂ ਕੁਝ ਹਿੱਸਾ ਪਾਣੀ ਦਾ ਨਿਕਲ ਕੇ ਇੱਕ ਜਗ੍ਹਾ ਤੇ ਜਾ ਕੇ ਇਕੱਠਾ ਹੁੰਦਾ। ਉਸ ਜਗ੍ਹਾ ਦਾ ਨਾਮ ਹੈ Kamploops. ਪਾਣੀ ਦੀ ਗਹਿਰਾਈ ਘੱਟ ਹੋਣ ਕਰਕੇ ਇਹਦਾ ਟੈਂਪਰੇਚਰ ਨਾਰਮਲ ਤੇ ਆ ਜਾਂਦਾ ਔਰ ਉਸ ਟੈਂਪਰੇਚਰ ਦੇ ਵਿੱਚ ਕੁਝ ਮੱਛੀਆਂ ਪੈਦਾ ਹੁੰਦੀਆਂ। ਗਹਿਰੇ ਹਰੇ ਰੰਗ ਦੀ ਸੈਲਮਨ ਨਾਮ ਦੀ ਮੱਛੀ ਜਦੋਂ ਪਾਣੀ ਦੇ ਵਿੱਚ ਕੁਝ ਤੈਰਨ ਲਾਇਕ ਹੋ ਜਾਂਦੀ ਹੈ ਤੇ ਫਿਰ ਇਹ ਵਾਪਸ ਉਸੀ ਵਗਦੇ ਪਾਣੀ ਦੇ ਵਹਿਣ ਦੇ ਨਾਲ ਜਾ ਮਿਲਦੀ ਹੈ। ਕਈ ਹਜ਼ਾਰਾਂ ਮੀਲਾਂ ਦਾ ਸਫ਼ਰ ਉਸ ਪਾਣੀ ਦੇ ਵਹਿਣ ਦੇ ਨਾਲ ਕਰਕੇ ਜਦੋਂ ਪਾਣੀ ਸਮੁੰਦਰ 'ਚ ਡਿੱਗਦਾ ਤੇ ਮੱਛੀ ਵੀ ਉਸ ਸਮੁੰਦਰ 'ਚ ਜਾ ਮਿਲਦੀ ਹੈ। ਕੁਝ ਸਮਾਂ ਸਮੁੰਦਰ ਦੇ ਵਿੱਚ ਰਹਿਣ ਤੋਂ ਬਾਅਦ ਇਸ ਮੱਛੀਆਂ ਦਾ ਸਫ਼ਰ ਦੁਬਾਰਾ ਤੈਅ ਹੁੰਦਾ ਹੈ। ਉਹ ਸਫ਼ਰ ਹੈ ਦੁਬਾਰਾ ਜਿਸ ਰਾਹ ਤੋਂ ਇਹ ਆਈਆਂ ਹੁੰਦੀਆਂ, ਉਸੀ ਰਾਹ ਨੂੰ ਵਾਪਸ ਤੁਰ ਪੈਂਦੀਆਂ। ਵਗਦੇ ਵਹਿਣ ਤੋਂ ਉਲਟੇ ਪਾਸੇ ਤੁਰਨਾ ਸੌਖਾ ਨਹੀਂ ਹੁੰਦਾ। ਕਈ ਜਗ੍ਹਾ ਇਹਨਾਂ ਨੂੰ ਛਾਲਾਂ ਮਾਰ-ਮਾਰ ਕੇ ਦੂਜੇ ਪਾਸੇ ਜਾਣਾ ਪੈਂਦਾ। ਰਸਤੇ ਜੰਗਲੀ ਜਾਨਵਰ, ਮਛੁਆਰਿਆਂ ਦਾ ਵੀ ਸ਼ਿਕਾਰ ਹੁੰਦੀਆਂ। ਗਹਿਰੇ ਹਰੇ ਰੰਗ ਤੋਂ ਇਹਨਾਂ ਦਾ ਰੰਗ ਗੂੜ੍ਹਾ ਲਾਲ ਹੋ ਜਾਂਦਾ, ਪਰ ਇਹ ਆਪਣਾ ਰਾਹ ਨਹੀਂ ਛੱਡਦੀਆਂ। ਵਾਪਸ ਉਸੀ ਜਗ੍ਹਾ ਤੇ ਜਿਸ ਜਗ੍ਹਾ ਤੋਂ ਇਹ ਪੈਦਾ ਹੁੰਦੀਆਂ, ਉੱਥੇ ਹੀ ਆ ਕੇ ਕੁਝ ਅੰਡੇ ਦੇਣ ਤੋਂ ਬਾਅਦ ਸਮੇਂ ਪਾ ਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ। ਹਜ਼ਾਰਾਂ ਸਾਲਾਂ ਤੋਂ ਕੁਦਰਤ ਦਾ ਇਹ ਚੱਕਰ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ। ਮਨੁੱਖ ਦਾ ਵੀ ਇਹੀ ਹਾਲ ਹੈ। ਮਨੁੱਖ ਜਦੋਂ ਪੈਦਾ ਹੁੰਦਾ ਤਾਂ ਇੱਕ ਬੜੇ ਖੁਸ਼ੀ, ਖੇੜੇ, ਆਨੰਦ ਦੇ ਵਿੱਚ ਇੱਕ ਪਰਮਾਤਮਾ ਦੇ ਜੋਤ ਦੇ ਵਿੱਚੋਂ ਪੈਦਾ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਬਸ ਤੂੰ ਆਪਣਾ ਮੂਲ ਭੁੱਲ ਗਿਆ। ਪਾਣੀ ਦੇ ਵਹਿਣ ਦੇ ਵਿੱਚ ਵਗਦਾ ਵਗਦਾ ਇਸ ਸਮੁੰਦਰ ਦੇ ਵਿੱਚ ਸੰਸਾਰ ਦੇ ਤੂੰ ਘੁੰਮਦਾ ਘੁੰਮਦਾ ਤੈਨੂੰ ਭੁੱਲ ਹੀ ਗਿਆ ਕਿ ਤੂੰ ਉਸ ਪਰਮਾਤਮਾ ਦੀ ਹੀ ਅੰਸ਼ ਹੈ। ਬਸ ਜਿਸ ਦਿਨ ਤੂੰ ਉਹ ਭੁੱਲਿਆ ਨਾ, ਤੇ ਤੇਰੇ ਅੰਦਰ ਉਹ ਖੁਸ਼ੀ ਖੇੜਾ ਜਿਹੜਾ ਹੈ ਉਹ ਨਿਕਲਣਾ ਸ਼ੁਰੂ ਹੋਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਮਨੁੱਖ ਨੂੰ ਉਸ ਰਸਤੇ ਤੇ ਵਾਪਸ ਜਾਣ ਦੀ ਤਾਂਘ ਤਾਂ ਹੁੰਦੀ ਹੈ ਕਿ ਜਿਸ ਢੰਗ ਦੇ ਨਾਲ ਮੈਂ ਖੁਸ਼ੀ, ਖੇੜੇ, ਆਨੰਦ ਔਰ ਬਿਨਾਂ ਕਿਸੇ ਦਵੇਖ ਤੋਂ, ਬਿਨਾਂ ਕਿਸੇ ਈਰਖਾ ਤੋਂ ਪੈਦਾ ਹੋਇਆ ਸੀ, ਉਸ ਮਾਹੌਲ ਦੇ ਵਿੱਚ, ਉਸ ਖੇੜੇ ਦੇ ਵਿੱਚ ਮੈਂ ਵਾਪਸ ਜਾਵਾਂ, ਪਰ ਉਹਨੂੰ ਵਾਪਸੀ ਦਾ ਰਾਹ ਨਹੀਂ ਮਿਲਦਾ। ਸਾਰੀ ਜ਼ਿੰਦਗੀ ਉਹ ਉਸੀ ਸਮੁੰਦਰ ਵਿੱਚ ਘੁੰਮਦਾ ਘੁੰਮਦਾ ਉਸੀ ਸੰਸਾਰ ਦੇ ਵਿੱਚ ਹੀ, ਉਹਨਾਂ ਦੁੱਖਾਂ ਦੇ ਵਿੱਚ ਹੀ, ਉਹਨਾਂ ਤਕਲੀਫਾਂ ਦੇ ਵਿੱਚ ਹੀ ਉਸਦੀ ਮੌਤ ਹੋ ਜਾਂਦੀ ਹੈ, ਲੇਕਿਨ ਉਹਨੂੰ ਵਾਪਸੀ ਜਾਣ ਦਾ ਰਾਹ ਨਹੀਂ ਲੱਭਦਾ। ਗੁਰੂ ਸਾਹਿਬ ਕਹਿੰਦੇ, ਜੇ ਤੂੰ ਉਸ ਖੁਸ਼ੀ ਖੇੜੇ ਨੂੰ ਚਾਹੁੰਦਾ ਨਾ, ਤੇ ਉਸੀ ਪਰਮਾਤਮਾ ਨੂੰ ਯਾਦ ਕਰ ਜਿਸ ਤੋਂ ਤੂੰ ਪੈਦਾ ਹੋਇਆ ਸੀ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ, ਜਿਸ ਤੇ ਉਪਜੇ ਤਿਸ ਮਾਹਿ ਸਮਾਏ, ਓਏ ਸੁਖ ਨਿਧਾਨ ਉਨੂੰ ਬਨ ਆਏ।